ਕੁੜੀ ਮੁਸਲਮਾਨਾਂ ਦੇ ਪਹਿਲਾਂ ਵਿਆਹੀ ਹੋਈ ਆ, ਇਹ ਦੂਜੀ ਬਰਾਦਰੀ ਨਾਲ ਵਿਆਹ, ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ, ਖੁਸ਼ੀ ਨਾਲ ਵਿਆਹੀ ਹੋਈ ਆ। ਇਹ ਦੂਜਾ ਵਿਆਹ ਕਰ ਭੱਜ ਕੇ ਆ ਗਈ। ਸਾਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗਈ ਆ, ਕਿਹਦੇ ਨਾਲ ਨਹੀਂ ਗਈ।
ਮੱਖਣ ਸਿੰਘ, ਮੱਖਣ ਸਿੰਘ ਲੈ ਕੇ ਚੱਕ ਗਏ ਮੱਖਣ ਸਿੰਘ। ਮੈਂ ਕੋਰਟ ਵਿੱਚ ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ, ਮੇਰੇ ਵਾਪਸ ਆਣੀ ਚਾਹੀਦੀ।
ਅਸੀਂ ਇੱਧਰ ਆਏ ਸੀ ਕੁੜੀ ਵਾਸਤੇ, ਸਾਨੂੰ ਕਿਸੇ ਨੇ ਖਬਰ ਦਿੱਤੀ ਤੇ ਕੁੜੀ ਆਈ ਆ। ਅਸੀਂ ਇੱਥੇ ਆ ਕੇ ਬਹਿ ਗਏ। ਅਸੀਂ ਇਹੀ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ। ਅਸੀਂ ਚੁੱਪ ਕਰਕੇ ਬਹਿ ਜਾਂਦੇ ਆ। ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤਾ ਇੱਕ ਨੂੰ।
ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਿਆ ਮਾਰਿਆ ਮੂਰਿਆ, ਜਿਵੇਂ ਕਟਾਪਾ ਹੋਇਆ ਜੋ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ। ਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ ਸਾਡੀ ਮਾਵਾਂ ਦੇ ਭੈਣਾਂ ਦੇ ਲੱਤਾਂ ਮਾਰੀਆਂ ਗਈਆਂ।
ਪਿਓ ਤੇ ਮਾਂ ਦਾ ਭਾਲੇ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ, ਕੋਈ ਨਹੀਂ ਮਿਲਾਇਆ ਹੈਗਾ। ਉਲਟਾ ਉਹਦੇ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ।
ਸਾਨੂੰ ਮਾਰਿਆ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਨੂੰ ਮਾਰਿਆ ਗਿਆ, ਸਾਨੂੰ ਬਹੁਤ ਲੋਕ ਅੰਦਰ ਇਕੱਠੇ ਹੋਏ ਆ, ਸਾਨੂੰ ਧੱਕੇ ਨਾਲ ਮਾਰਿਆ ਗਿਆ ਜਨਾਬ।
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ, ਤਾਂ ਸਾਨੂੰ ਇੱਥੇ ਆਉਣਾ ਪਿਆ।
ਸਾਡੀ ਸੁਣਾਈ ਨਹੀਂ ਹੋ ਰਹੀ, ਅਸੀਂ ਗਰੀਬ ਬੰਦੇ ਆ, ਸਾਡੀ ਸੁਣਾਈ ਕਰ ਲਓ, ਰੱਬ ਦਾ ਵਾਸਤਾ ਸੁਣਾਈ ਕਰੋ। ਹਾਂਜੀ, ਪਤਾ ਨਹੀਂ ਕੀ ਕਰਨ ਆਇਆ ਹੁਣ ਸਾਨੂੰ। ਜੇ ਕੁੜੀ ਨਾਲ ਝੱਕ ਹੁੰਦੀ ਜਾਂ ਕੋਸ਼ਿਸ਼ ਫੇਰ ਤੇ ਕੁੜੀ ਵਿਆਹੀ ਹੋਈ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਨਬਰੀ। Ludhiana ਦੇ ਕੰਪਲੈਕਸ ਕੋਰਟ ਦੇ ਵਿੱਚ ਹਾਈ ਵੋਲਟੇਜ ਹੰਗਾਮਾ ਹੁੰਦਾ ਹੈ। ਮਾਮਲਾ ਜਾਣ ਲੈਣੇ, ਪਰਿਵਾਰ ਮੈਂਬਰ ਜੁੜ ਚੁੱਕੇ ਮੇਰੇ ਨਾਲ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਰੀਫ, ਮੈਂ ਕੁੜੀ ਦਾ ਚਾਚਾ। ਸਾਨੂੰ ਇੱਥੋਂ ਕਾਲ ਗਈ ਵੀ ਤੁਹਾਡਾ ਇੱਥੇ ਸਾਡਾ ਚਾਚੇ ਦਾ ਮੁੰਡਾ ਜਿਹੜਾ ਵੀ ਉਹ ਇੱਥੇ ਜ਼ਿਆਦਾ ਸੀਰੀਅਸ ਹੋ ਗਿਆ ਹੈ। ਅਸੀਂ ਫਿਰ ਘਰੋਂ ਵਾਪਸ ਆਏ। ਇੱਥੇ ਕੋਈ ਕੋਰਟ ਮੈਰਿਜ ਦਾ ਰੌਲਾ ਪੈ ਰਿਹਾ ਵਾ, ਕੁੜੀ ਵਿਆਹੀ ਹੋਈ ਹੈ, 2 ਮਹੀਨੇ ਨੂੰ ਤੋਰਨੀ ਸੀਗੀ। ਠੀਕ ਹੈ, ਉੱਥੇ ਆਬਜੈਕਸ਼ਨ ਵੀ ਲਾਈ ਹੋਈ ਸੀ ਸ਼ਾਇਦ ਇਹਨਾਂ ਨੇ ਵੀ ਉਹ ਕੁੜੀ ਦੇ ਸਰਟੀਫਿਕੇਟ ਲਗਾਏ ਸੀ ਵਿਆਹ ਵਾਲੇ। ਸਾਡੇ ਹੁੰਦਾ ਵਾ ਕੀ ਕਹਿੰਦੇ ਆਪਣੇ ਨਿਕਾਹ ਦੇ ਉਹ ਹੁੰਦੇ ਜਿਹੜੇ ਰਜਿਸਟਰਡ। ਠੀਕ ਹੈ, ਅਸੀਂ ਗੁੱਜਰ ਸਮਝਦਾਨ ਇੱਥੇ ਕੌਂਕਲਾਂ ਤੋਂ ਰਹਿਣ ਵਾਲੇ ਆ ਤੇ ਉਹਨਾਂ ਨੇ ਬੰਦਿਆਂ ਨੇ ਟਾਈਮ ਵੀ ਲਿਆ ਸੀ, ਸਾਡੇ ਨਾਲ ਫੋਨ ਕੀਤਾ ਸੀ ਸਾਡੇ ਜੀਜੇ ਨੂੰ ਵੀ ਇੱਥੇ ਆਇਓ, ਆਪਾਂ ਬਹਿ ਕੇ ਵੀ ਰੌਲਾ ਨਹੀਂ ਪਾਣਾ ਹੈਗਾ, ਤੁਹਾਡੀ ਕੁੜੀ ਵਾਪਸ ਕਰ ਦਾਂਗੇ। ਇਹ ਗੱਲ ਕਹੀ ਸੀ। ਕੋਈ ਚੌਂਤਾ ਮਾਛੀਆਂ ਦਾ ਵਾ, ਕੋਈ ਮੰਗਾ, ਪਤਾ ਨਹੀਂ ਮਿਆਣੀ ਦਾ ਰਹਿਣ ਵਾਲਾ ਹੈ, ਉਹਦਾ ਜੀਜਾ ਆ ਉੱਥੇ। ਹਾਂਜੀ, ਇਹ ਗੱਲ ਇਹ ਕੁੜੀਆਂ ਗੜੀਆਂ ਸੀਗੀਆਂ ਮੌਕੇ ਦੀਆਂ, ਇਹਨਾਂ ਦੇ ਕੋਈ ਮਾਰ ਮੂਰ ਕੁੱਟੀ ਇੱਥੇ ਮੁਲਾਜ਼ਮਾਂ ਨੇ, ਪਤਾ ਨਹੀਂ ਕਿਹਨਾਂ ਨੇ।
ਕੋਈ ਕਹਿੰਦੀ ਕਿ ਹਮਲਾ ਵਗੈਰਾ ਕਿਸ ਚੀਜ਼ ਨੇ, ਕਿਹਨੇ ਹਮਲਾ ਹਮਲਾ ਕੀਤਾ ਵਾ?
ਹਮਲਾ ਕਿਸੇ ਨੇ ਨਹੀਂ ਕਿਸੇ ਨੇ ਕਿਸੇ ਤੇ ਕੀਤਾ। ਇਹ ਸਿਰਫ ਆਪਣੀ ਕੁੜੀ ਨੂੰ ਬੁਲਾ ਰਹੇ ਸੀ, ਕੁੜੀ ਤੋਂ ਵਿਆਹ ਕਰਨ ਆਈ। ਹਮਲਾ ਕਿਸੇ ਨੇ ਨਹੀਂ ਕੀਤਾ ਹੈਗਾ। ਬਸ ਉਵੇਂ ਡਰ ਗਏ ਮੁਲਾਜ਼ਮ ਵੀ ਪਤਾ ਨਹੀਂ ਕੀ ਹੋ ਰਿਹਾ ਹੈ। ਹਾਂਜੀ।
ਕਿਹਦਾ ਨਾਂ ਚੱਕ ਗਿਆ ਸ਼ਬੀਨਾ ਨੂੰ? ਮੱਖਣ ਸਿੰਘ, ਮੱਖਣ ਸਿੰਘ ਲੈ ਕੇ ਚੱਕ ਗਏ ਮੱਖਣ ਸਿੰਘ। ਮੈਂ ਕੋਰਟ ਵਿੱਚ ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ, ਮੇਰੇ ਵਾਪਸ ਆਣੀ ਚਾਹੀਦੀ। ਹਾਏ, ਕੁੜੀ ਵਾਪਸ, ਸਾਨੂੰ ਮਾਰਿਆ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਨੂੰ ਮਾਰਿਆ ਗਿਆ, ਸਾਨੂੰ ਬਹੁਤ ਲੋਕ ਅੰਦਰ ਇਕੱਠੇ ਹੋਏ ਆ, ਸਾਨੂੰ ਧੱਕੇ ਨਾਲ ਮਾਰਿਆ ਗਿਆ ਜਨਾਬ। ਸਾਡੀ ਕੁੜੀ ਵਾਪਸ ਆਣੀ ਚਾਹੀਦੀ।
ਪੁਲਿਸ ਨੇ ਮਾਰਿਆ?
ਮਾਰਿਆ, ਮੇਰੀ ਭਤੀਜੀ ਆ, ਮੇਰੀ ਭਤੀਜੀ ਆ।
ਹੋਇਆ ਕੀ? ਭਤੀਜਾ ਨਾਮ ਕੀ ਹੈ?
ਸ਼ਬੀਨਾ, ਸ਼ਬੀਨਾ ਕੁੜੀ ਦਾ ਨਾਂ। ਉਹਨੂੰ ਮਾਰਿਆ।
ਕੌਣ ਵਿਅਕਤੀ ਉਹ ਮਾਰਨ ਜਿਹੜੇ?
ਹੁਣ
ਨਾ ਇੱਥੇ ਵਿਆਹ ਕਰਾਣਾ ਇੱਕ ਕੁੜੀ, ਉਹਦਾ ਮੁੰਡੇ ਕੁੜੀ
ਕੁੜੀ ਵਿਆਹੀ ਹੋਈ ਹੈ।
ਉਹ ਪਿਆਰ ਨਾਲ ਸੁਣਾਓ ਸਾਰੀ ਗੱਲ।
ਵਿਆਹੀ ਹੋਈ ਹੈ ਕੁੜੀ।
ਸਰ, ਕੁੜੀ ਵਿਆਹੀ ਹੋਈ ਸੀਗੀ। ਮੇਰੀ ਸੁਣੋ ਗੱਲ, ਮੈਂ ਉਹ ਕੁੜੀ ਦਾ ਚਾਚਾ ਵਾਂ। ਮੇਰਾ ਨਾਮ ਮੁਹੰਮਦ ਸ਼ਰੀਫ ਹੈ, ਪਿੰਡ ਮੇਰਾ ਭੈਰੋ ਮੁੰਨਾ ਵਾ। ਅਸੀਂ ਕੋਮ ਕਲਾਂ ਤੇ ਰਹਿਣ ਵਾਲੇ ਆ, ਠੀਕ ਹੈ। ਕੁੜੀ ਵਿਆਹੀ ਹੋਈ ਸੀ ਤੇ ਸਾਡੇ ਨਾਲ ਅਸੀਂ ਇੱਥੇ ਆਪਣੇ ਲਾਏ ਸੀਗੇ, ਪਟੀਸ਼ਨ ਲਾਈ ਸੀਗੀ ਵੀ ਤੁਹਾਨੂੰ ਵਿਆਹ ਨਹੀਂ ਹੋਊਗਾ। ਅਸੀਂ ਹਾਈ ਕੋਰਟ ਵੀ ਲਾ ਕੇ ਆਏ। ਅਸੀਂ ਰੌਲਾ ਪਿਓ ਤੇ ਮਾਤਾ ਨੂੰ ਭਾਲੇ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ, ਕੋਈ ਨਹੀਂ ਮਿਲਾਇਆ ਹੈਗਾ। ਉਲਟਾ ਉਹਦਾ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ, ਠੀਕ ਹੈ। ਕੋਰਟ ਦੇ ਅੰਦਰ ਬਾਹਰ, ਅੱਜ ਦਾ ਕੋਰਟ ਦੇ ਅੰਦਰ ਜੱਜ ਸਾਹਿਬ ਕਹਿੰਦੇ ਬਾਹਰ ਮਾਰਿਆ, ਠੀਕ ਹੈ। ਮਾਰ ਕੁਟਾਈ ਸ਼ੁਰੂ ਕਰਤੀ। ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਉਣ ਆ ਗਏ, ਕੁੜੀ ਵਿਆਹੀ ਹੋਈ, ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ, ਰੌਲਾ ਇਹ ਹੈ ਸਾਡਾ, ਠੀਕ ਹੈ। ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰ ਦਿਆਂਗੇ, ਕੋਈ ਪਰਚਾ ਨਾ ਕਰਿਓ। ਅਸੀਂ ਕਿਹਾ ਬਿਲਕੁਲ ਠੀਕ ਹੈ, ਸਾਡੀ ਕੁੜੀ ਵਾਪਸ ਕਰ ਦਿਓ, ਅਸੀਂ ਕੋਈ ਪਰਚਾ ਨਹੀਂ ਕਰਦੇ ਹੈਗੇ। ਕੁੜੀ ਦਾ ਮੁੰਡਾ ਵਿਆਹ ਕਰਾਉਣਾ ਕਿ ਉਰੇ, ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਉਣਾ ਆ, ਉਹਦਾ ਨਾਮ ਮੱਖਣ ਸਿੰਘ ਆ।
ਕੁਰਸੀ ਦੇ ਉੱਪਰ ਮਾਰਿਆ ਦੋ ਜਣੇ, ਸਾਰਿਆਂ ਨੂੰ ਬਾਹਰ ਕੱਢਤਾ, ਸਾਰਿਆਂ ਨੂੰ ਬਾਹਰ ਕੱਢਤਾ, ਸਾਰਿਆਂ ਨੂੰ ਬਾਹਰ ਕੱਢਤਾ।
ਜੀ ਜੀ ਜੀ, ਅਸੀਂ ਗੁੱਜਰ ਹਾਂ, ਹਾਂਜੀ, ਠੀਕ ਹੈ। ਨਹੀਂ, ਕੁੜੀ ਵਿਆਹੀ ਹੋਈ ਹੈ ਸਰ, 2 ਮਹੀਨਿਆਂ ਨੂੰ ਕੁੜੀ ਤੋਰਨੀ ਆ, 12-12 ਨੂੰ ਵਿਆਹ ਹੋਇਆ, 23 ਨੂੰ, ਹਾਂਜੀ।
ਅਸੀਂ ਅੰਦਰ ਬਹਿ ਗਏ।
ਆ 2 ਮਹੀਨਿਆਂ ਨੂੰ ਹੁਣ ਤੋਰਨੀ ਸੀਗੀ ਕੁੜੀ, ਇਹ ਚੱਕਰ ਹੈ। ਹੁਣ ਦੱਸੋ,
ਸਾਡੀ ਤਾਂ
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ, ਤਾਂ ਸਾਨੂੰ ਇੱਥੇ ਆਉਣਾ ਪਿਆ। ਘਟਨਾ ਤੋਂ ਬਾਅਦ ਮੈਂ ਪਹੁੰਚਿਆ ਇੱਥੇ। ਹਾਂਜੀ ਹਾਂਜੀ, ਇਹ ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ। ਉਹ ਪਤਾ ਨਹੀਂ, ਸਾਨੂੰ ਨੀ ਪਤਾ ਫੈਕਟਰੀ ਕਦਾ ਕੰਮ ਕੁਮ ਕਰ।
ਕੁੜੀ ਚਾਹੀਦੀ ਆ, ਕੁੜੀ ਚਾਹੀਦੀ ਆ, ਕੁੜੀ ਚਾਹੀਦੀ ਆ।
ਕੁੜੀ 18-19 ਸਾਲ ਦੀ ਹੋਊਗੀ।
ਮੈਂ ਚਾਚੀ ਆ।
ਕੁੜੀਆਂ ਦੇ ਕੁੜੀਆਂ ਮਾਰੀਆਂ ਮੋਰੀਆਂ ਮੁਲਾਜ਼ਮਾਂ।
ਹਾਂਜੀ, ਅਸੀਂ ਚਾਚੀ ਆ। ਮੇਰਾ ਜੇਠ ਬੇਹੋਸ਼ ਹੋਇਆ, ਆਪਣੇ ਹੋਇਆ।
ਉਹ ਸਿਪਾਹੀ ਦੇ ਨੇ ਕੁੜੀ ਦਾ, ਜਿਹੜਾ ਕੁੜੀ ਵਿਆਹ ਕਰਨ ਆਈ ਹੈ, ਉਹ ਕੁੜੀ ਦਾ ਪਿਓ ਹੈ ਸਿਪਾਹੀ ਦੀਨ।
ਪਾਈਏ ਦੀ ਪੰਜਾਬੀ ਮੁੰਡਾ ਆ, ਮੁੰਡੇ ਦਾ ਨਾਂ ਦਾ ਨਹੀਂ ਸਾਨੂੰ ਪਤਾ।
ਪਤਾ ਨਹੀਂ ਅੰਦਰ ਹੀ, ਉਹ ਪਤਾ ਨਹੀਂ ਅੰਦਰ ਇਹ ਸੀਗੇ ਮੌਕੇ ਤੇ।
ਮੁੰਡੇ ਦਾ ਨਾਂ ਇੱਥੇ ਰਹਿੰਦੇ ਆ, ਕੂਮ ਕਲਰ ਆ।
ਮੈਂ ਤਾਂ ਬਾਅਦ ਜਦੋਂ ਫੋਨ ਕੀਤਾ, ਕਾਲ ਕੀਤਾ, ਅਸੀਂ ਘਰੋਂ ਆਇਆ, ਹੁਣ ਲੈ ਕੇ ਗਿਆ ਇੱਥੋਂ।
ਅਸੀਂ 11 ਦਿਨ ਹੋ ਗਏ ਉਹਦੀ ਭੈਣ ਦੇ ਘਰੇ ਗਏ,
2 ਦਿਨ ਪਤਾ ਨਹੀਂ ਅੰਦਰ ਪੁਲਿਸ ਨੇ ਫੜੇ ਐ।
ਮੇਰੇ ਜੇਠ ਦੇ ਡੰਡਾ ਮਾਰਿਆ ਸਿਰ 'ਚ, ਪੁਲਿਸ ਵਾਲਾ ਇੱਕ ਡੰਡਾ ਮੇਰੇ ਸਿਰ 'ਚ ਮਾਰਿਆ।
ਹਾਂ, ਅੰਦਰ ਹੈ ਕਿਤੇ ਪੁਲਿਸ ਨੇ ਫੜੇ। ਸਿਪਾਹੀ ਦੀਨ।
ਅੱਜ ਇਹੀ ਹੋਇਆ, ਅਸੀਂ ਇੱਥੇ ਆਏ ਸੀ, ਅਸੀਂ ਇੱਧਰ ਆਏ ਸੀ ਕੁੜੀ ਵਾਸਤੇ, ਸਾਨੂੰ ਕਿਸੇ ਨੇ ਖਬਰ ਦਿੱਤੀ ਤੇ ਕੁੜੀ ਆਈ ਆ। ਅਸੀਂ ਇੱਥੇ ਆ ਕੇ ਬਹਿ ਗਏ। ਅਸੀਂ ਇਹੀ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ। ਮੈਂ ਕੁੜੀ ਦੀ ਚਾਚੀ ਆ। ਅਸੀਂ ਕਿਹਾ ਕੁੜੀ ਨੂੰ ਮਿਲਾ ਦਿਓ। ਅਸੀਂ ਕੋਈ ਕੰਮ ਨਹੀਂ ਕਰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ ਆ। ਸਾਨੂੰ ਮਾਰ, ਹਾਂਜੀ, ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤੇ ਇੱਕ ਨੂੰ, ਸ਼ਵੀਨਾ ਸਾਰੇ ਅੰਦਰ ਕੋਈ ਉਹਨੇ ਮਾਰ ਕੇ ਤਿੰਨਾਂ ਜਣਿਆਂ ਨੂੰ ਅੰਦਰ ਲਾਤਾ।
ਦੋ ਦੋਵਾਂ ਨੇ ਮਾਰਿਆ ਸਾਨੂੰ, ਬਹੁਤ ਮਾਰਿਆ। ਲੇਡੀ ਪੁਲਿਸ ਮਾਰ ਸਕਦੀ ਸਾਨੂੰ।
ਪਤਾ ਨਹੀਂ, ਮੈਂ ਇਹੀ ਕਿਹਾ ਸਰ ਜੀ ਮੈਨੂੰ ਮਿਲ ਲੈਣ ਦਿਓ, ਮੈਨੂੰ ਕੁੜੀ ਨੂੰ ਮਿਲ ਲੈਣ ਦਿਓ, ਅਸੀਂ ਚੱਲ ਜਾਂਦੇ ਆ।
ਕਿਉਂ ਮਾਰਿਆ?
ਅਸੀਂ ਹੋਰ ਕੁਛ ਨਹੀਂ ਕਰਦੇ, ਅਸੀਂ ਸਾਨੂੰ ਬਹਿ ਲੈਣ ਦਿਓ। ਮੇਰੇ ਲੱਤ ਦੀ ਢਿੱਡ 'ਚ ਮਾਰੀ, ਫਿਰ ਇੱਕ ਡੰਡੇ ਦੀ ਸਿਰ 'ਚ ਮਾਰੀ, ਮੇਰੇ ਜੇਠ ਦੇ ਵੀ ਢਿੱਡ ਸਿਰ ਦੇ ਵਿੱਚ ਮਾਰੀ ਆ।
ਉਹ ਬੇਹੋਸ਼ ਹੋਇਆ।
ਸਾਨੂੰ ਬਹੁਤ ਮਾਰਿਆ, ਬੇਹੋਸ਼ ਹੋਇਆ, ਲੁਧਿਆਣੇ ਲੈ ਕੇ ਗਏ, ਪਤਾ ਨਹੀਂ ਕਿੱਥੇ। ਹੁਣ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਗਰੀਬ ਬੰਦੇ ਆ, ਸਾਡੀ ਸੁਣਾਈ ਕਰ ਲਓ, ਰੱਬ ਦਾ ਵਾਸਤਾ ਸੁਣਾਈ ਕਰੋ। ਹਾਂਜੀ, ਪਤਾ ਨਹੀਂ ਕੀ ਕਰਨ ਆਇਆ ਹੁਣ ਸਾਨੂੰ। ਜੇ ਕੁੜੀ ਨਾਲ ਝੱਤ ਹੁੰਦੀ ਜਾਂ ਕੋਸ਼ੀ ਫੇਰ ਦੀ ਕੁੜੀ ਵਿਆਹੀ ਹੋਈ ਆ।
ਅਸੀਂ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ, ਸਾਨੂੰ ਕੁੜੀ ਕਹਿੰਦੀ ਕੁਛ ਵੀ ਨਹੀਂ, ਛੱਡ ਦਿੰਦੇ ਕੁੜੀ ਨੂੰ।
ਕੁੜੀ ਮੁਸਲਮਾਨਾਂ ਦੇ ਪਹਿਲਾਂ ਵਿਆਹੀ ਹੋਈ ਆ, ਇਹ ਦੂਜੀ ਬਰਾਦਰੀ ਨਾਲ ਵਿਆਹ, ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ, ਖੁਸ਼ੀ ਨਾਲ ਵਿਆਹੀ ਹੋਈ ਆ।
ਆਪਣੀ ਬਰਾਦਰੀ ਦੀ ਵਿਆਹੀ ਹੋਈ।
ਇਹ ਦੂਜਾ ਵਿਆਹ ਕਰਨ ਭੱਜ ਗਿਆ ਜੀ। ਸਾਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗਈ ਹੈ, ਕਿਹਦੇ ਨਾਲ ਨਹੀਂ ਗਈ। ਹਾਂਜੀ, ਅਸੀਂ ਨਹੀਂ, ਅਸੀਂ 11 ਦਿਨ ਹੋ ਗਏ ਭੱਜੇ ਹੋਏ ਨੂੰ। ਸਾਨੂੰ ਅਸੀਂ ਥਾਣੇ ਵੀ ਗਏ, ਸਾਰੇ ਦੌੜ ਭੱਜ ਕੀਤੀ, ਕੋਈ ਸੁਣਾਈ ਨਹੀਂ ਸਾਡੀ ਹੋਈ। ਅਸੀਂ ਹੱਥ ਹੀ ਜੋੜਦੇ ਹਾਂ। ਮੁੰਡਾ ਪੰਜਾਬੀ ਆ। ਹਾਂਜੀ, ਸਾਨੂੰ ਪਤਾ ਨਹੀਂ ਕੌਣ ਹੈ। ਦੂਜੀ ਬਰਾਦਰੀ ਆ, ਸਾਡੀ ਬਰਾਦਰੀ ਹੈ ਨਹੀਂ। ਕੁੜੀ 17 18 ਸਾਲ ਦੀ ਆ। ਉਹ ਆਧਾਰ ਕਾਰਡ ਦੇ ਅਸੀਂ ਹੈਗੇ ਬਾਅਦ ਚ ਬਣਾਏ ਆਧਾਰ ਕਾਰਡ, ਉਹ ਤੇ ਦਾ ਗਲਤ ਫਲਤ ਬਣੇ ਹੋਏ ਆ। ਉਮਰ ਕੁੜੀ 18 ਸਾਲ ਆ।
ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸ਼ਰਾਫਤ ਅਲੀ ਹੈ। ਠੀਕ ਹੈ ਜੀ।
ਹੋਇਆ ਕੀ ਹੈ ਹੰਗਾਮਾ?
ਕੁੜੀ ਹੈ ਸਾਡੀ ਮੁਸਲਮਾਨਾਂ ਦੀ, ਮਜਬੀ ਸਿੱਖ ਮੁੰਡੇ ਲੈ ਗਿਆ ਚੱਕ ਕੇ 11 ਤਰੀਕ ਨੂੰ।
ਅੱਛਾ।
ਉਹਦਾ ਵਿਆਹ ਹੋਇਆ ਪਿਆ ਨਕੋਦਰ, ਉੱਗੀ ਪਿੰਡ ਹੈ, ਠੀਕ ਹੈ ਜੀ। ਉਹਦਾ ਪਿੰਡ 'ਚ ਵਿਆਹ ਹੋਇਆ, ਪਹਿਲਾਂ ਨਿਕਾਹ ਹੋਇਆ, ਸਾਵਣ ਦਾ ਮਹੀਨਾ ਕੱਟਣ ਆਈ ਸੀ ਕੁੜੀ ਵਾਪਸ ਘਰੇ।
ਅੱਛਾ।
ਤੇ ਉਹ ਕੁੜੀ ਹੁਣ 11 ਤਰੀਕ ਨੂੰ ਆਈ ਸੀ ਤੇ 11 ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ, ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ, ਠੀਕ ਹੈ। ਫੋਨ ਮੱਖਣ ਮੁੰਡਾ, ਮੱਖਣ ਹੈ।
ਮੱਖਣ।
ਹਾਂਜੀ, ਰਹਿ ਸਿੱਖ। ਇਹ ਉੱਥੇ ਚੌਂਤੇ ਮਿਆਣੀ ਪਿੰਡ ਹੈ। ਹਾਂਜੀ, ਕੂਮ ਕਲਾਂ ਏਰੀਆ, ਕੂਮ ਕਲਾਂ ਏਰੀਆ ਪਿੰਡ ਪੈਂਦਾ ਜੀ। ਠੀਕ ਹੈ ਸਰ। ਤੇ ਹੁਣ ਅੱਜ ਇੱਥੇ ਕੋਰਟ 'ਚ ਆਏ, ਸਾਨੂੰ ਪਤਾ ਲੱਗਿਆ ਕਿ ਇੱਥੇ ਫਾਈਲ ਲਾ ਰਹੇ ਕੋਰਟ ਮੈਰਿਜ ਦੀ। ਜਿਹੜਾ ਸਾਡਾ ਰਜਿਸਟਰ ਨਿਕਾਹ ਹੈ, ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ, ਕਿਉਂਕਿ ਸਾਡੇ ਮੁਸਲਮਾਨਾਂ ਧਰਮ 'ਚ ਰਜਿਸਟਰ ਹੀ ਹੁੰਦਾ, ਕਿਉਂਕਿ ਕੋਰਟ 'ਚ ਨਹੀਂ ਹੁੰਦਾ। ਠੀਕ ਹੈ। ਉਹ ਨਿਕਾਹ ਅਸੀਂ ਆਪਣੇ ਜੱਜ ਵਕੀਲ ਲਾ ਕੇ ਜੱਜ ਮੂਹਰੇ ਉਹ ਕਰਤੀ, ਪ੍ਰੋਟੈਕਸ਼ਨ ਪਾਤੀ ਹੈ। ਅੱਜ ਉਹ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਮੈਰਿਜ ਕਰਾਓ।
ਕੁੜੀ ਨੂੰ ਕੋਈ ਡਰਾ ਵੀ ਪਾਇਆ ਗਿਆ?
ਕੁੜੀ ਨੂੰ ਡਰਾ ਪਾਇਆ ਗਿਆ। ਕੁੜੀ ਨੂੰ, ਉਹ ਇੱਕ ਸਾਡੀ ਕੁੜੀ ਪਹਿਲਾਂ ਸੀਗੀ, ਉਹ ਵੀ ਮਾਰ ਦਿੱਤੀ ਉਹਨਾਂ ਨੇ। ਠੀਕ ਹੈ ਸਰ। ਹੁਣ ਉਹਦਾ ਚਾਚੇ ਦਾ ਮੁੰਡਾ ਵਾ, ਜਿਵੇਂ ਹੁਣ ਆਹ ਚਾਚੇ ਦਾ ਐਂ ਕਹਿ ਕੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ। ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਾ ਮਾਰਿਆ ਮੂਰਿਆ, ਜਿਵੇਂ ਕਟਾਪਾ ਹੋਇਆ, ਜੋ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ।
ਅੱਛਾ।
ਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ, ਸਾਡੀ ਮਾਵਾਂ ਦੇ, ਭੈਣਾਂ ਦੇ ਲੱਤਾਂ ਮਾਰੀਆਂ ਗਈਆਂ ਨਜਾਇਜ਼। ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੇ ਕਿਸੇ ਨੇ ਸੁਣਾਈ ਨਹੀਂ ਕੀ।
ਠੀਕ ਹੈ।
ਅੱਜ ਕੁੜੀ ਹੁਣ ਲੈ ਕੇ ਆਇਆ, ਹੁਣ ਤਾਂ ਉਹਨੂੰ ਦਬਾਅ ਪਾਇਆ ਹੋਇਆ। ਕੁੜੀ ਨੇ ਹੁਣ ਉਧਰ ਪਾਸੇ ਬੋਲਣਾ ਵਾ। ਅਸੀਂ ਕਿਹਾ ਕੁੜੀ ਦਾ ਪਿਓ ਦਿਖਾਇਆ ਜਾਵੇ। ਕੁੜੀ ਹੁਣ ਹਸਪੀਟਲ ਆ ਉਹਦਾ ਪਿਓ।
ਮੱਖਣ ਨਾਂ ਦਾ ਵਿਅਕਤੀ ਹੈ?
ਹਾਂਜੀ।
ਕਦੋਂ ਲੈ ਕੇ ਗਿਆ ਸੀ ਕੁੜੀ?
ਇਹ 11 ਤਰੀਕ ਨੂੰ।
11 ਦਿਨ।
11 ਤਰੀਕ ਨੂੰ ਨਾ ਸ਼ਾਮ ਨੂੰ 5 ਵਜੇ।
ਠੀਕ ਹੈ। ਤੇ ਅੱਜ ਕਿੰਨੇ ਵਜੇ ਹੰਗਾਮਾ ਹੋਇਆ?
ਹਾਂਜੀ। ਇੱਥੇ ਹੋਇਆ 2 ਵਜੇ।
2 ਵਜੇ।
ਹਾਂਜੀ, ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ। ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਟੈਕਸ਼ਨ ਪਾਈ ਸੀਗੀ ਨਿਕਾਹ ਵਾਲੀ, ਠੀਕ ਹੈ ਸਰ, ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਿਤਾ ਵੀ ਤੁਹਾਡੀ ਇੱਥੇ ਕੋਰਟ ਮੈਰਿਜ ਹੋਣੀ ਕੁੜੀ ਦੀ। ਅਸੀਂ ਸਾਰੇ ਇੱਥੇ ਭੱਜੇ ਆ ਗਏ। ਸਾਡਾ ਨਾਲ ਹੀ 11 ਵਜੇ ਦਾ ਟਾਈਮ ਸੀਗਾ ਥਾਣੇ ਕੂਮ ਕਲਾਂ, ਉੱਥੇ ਰੱਖੀ ਸੀ ਸਾਡੀ ਮੀਟਿੰਗ। ਉਹ ਮੀਟਿੰਗ ਕਰਕੇ ਅਸੀਂ ਉੱਧਰ ਬੈਠੇ ਸੀ, ਸਾਨੂੰ ਇੱਧਰ ਪਤਾ ਲੱਗਿਆ, ਅਸੀਂ ਸਾਰੇ ਇੱਧਰ ਆ ਗਏ। 100-150 ਬੰਦਾ ਸੀ ਔਰ ਚਾਰ ਪੰਜ ਬੰਦੇ ਆਏ ਮੁਲਾਜ਼ਮ, ਪਤਾ ਨਹੀਂ ਕੌਣ, ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਆ। ਉਹ ਆਏ, ਉਹਨਾਂ ਨੇ ਚੱਕ ਕੇ ਸਾਰਿਆਂ ਨੇ ਹਵਾਲਾਤ ਚ ਲਾਤੇ ਵੀ ਇੱਥੋਂ ਬਾਹਰ ਚਲੋ, ਬਾਹਰ ਚਲੋ। ਹੁਣ ਸਾਰੇ ਮਾਂ-ਬਾਪ ਨੂੰ ਕੁਟਾਪਾ ਪੂਰਾ ਕੀਤਾ। ਆਹ ਕੈਮਰੇ ਸਾਰੇ ਚੈੱਕ ਕਰਾਏ ਜਾਣ ਹੁਣ।
ਤੇ ਕੁੜੀ ਮੁੰਡੇ ਕਿੱਥੇ ਨੇ?
ਕੁੜੀ ਮੁੰਡਾ ਉੱਪਰ ਹੈ।
ਅੱਛਾ।
ਅਸੀਂ ਵੀ ਉੱਪਰ ਆ।
ਕਿਹਦੇ ਕਿਹਦੇ ਹੱਥ 'ਚ?
ਉਹ ਉਹਨਾਂ ਦੇ ਹਾਲਾਤ 'ਚ ਕੁੜੀਆਂ ਮੁੰਡੇ ਵਾਲੇ ਪਾਸੇ ਉਹ।
ਕਿਹਦੇ? ਮੁੰਡੇ ਵਾਲੇ ਪਾਸੇ?
ਹਾਂ, ਮੁੰਡੇ ਵਾਲੇ ਕੋਲ।
ਤੇ ਮੁੰਡੇ ਨਾਲ ਕੌਣ ਕੌਣ ਆਇਆ? ਕੋਈ ਆਇਆ?
ਇਹ ਨਾਲ ਉਹਦੇ ਚਾਚੇ ਆ, ਇੱਕ ਜੀਜਾ ਵਾ।
ਅੱਛਾ।
ਉਹਦੀ ਭੈਣ ਆ, ਮੱਖਣ ਦੀ ਭੈਣ ਆ ਇੱਕ।
ਠੀਕ ਹੈ।
ਉਹ ਆਏ ਨੇ।
ਠੀਕ ਹੈ।
ਹਾਂਜੀ।
ਠੀਕ ਹੈ।
ਸੋ ਬਿਲਕੁਲ ਇਹ ਤਸਵੀਰਾਂ Ludhiana ਦੇ ਕੰਪਲੈਕਸ ਦੇ ਬਾਹਰ ਦੀਆਂ, ਜਿੱਥੇ ਕਿ ਵੱਡੀ ਸੰਖਿਆ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਤੇ ਤਸਵੀਰਾਂ ਨੇ Ludhiana ਦੇ ਕੋਰਟ ਤੋਂ ਕੰਪਲੈਕਸ ਦੀਆਂ, Ludhiana ਦੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਭਾਰੀ ਸੰਖਿਆ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕਿਸ਼ੋਰੀ ਨਾਂ ਦੀ ਲੜਕੀ, ਜਿਹਦੀ ਪਛਾਣ ਕਿਸ਼ੋਰੀ ਨਾਂ ਦੀ ਦੱਸੀ ਜਾ ਰਹੀ ਤੇ ਇੱਕ ਉਸ ਦੀ ਉਮਰ ਜਿਹੜੀ ਕੀ ਹੈ 17 ਸਾਲ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਭਾਰੀ ਸੰਖਿਆ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। Ludhiana ਕੰਪਲੈਕਸ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਜਿਹੜਾ ਕੀ ਹੈ ਮਾਮਲਾ ਜਿਹੜਾ ਕੀ ਹੈ ਵਿਵਾਦ ਜਿਹੜਾ ਛਿੜਿਆ ਹੋਇਆ ਵਾ ਸੀਗਾ, ਉਹ ਇੱਕ ਵਿਆਹ ਨੂੰ ਲੈ ਕੇ ਛਿੜਿਆ ਹੋਇਆ ਸੀਗਾ। ਵਿਆਹ ਹੋਇਆ ਸੀਗਾ, ਪਹਿਲੇ ਵੀ ਕੁੜੀ ਦਾ ਵਿਆਹ ਹੋਇਆ ਸੀ ਤੇ ਇੱਕ ਪੰਜਾਬੀ ਨੌਜਵਾਨ ਮੁੰਡੇ ਦੇ ਨਾਲ ਜਿਹੜੀ ਕੀ ਹੈ ਕਿਸ਼ੋਰੀ ਨਾਂ ਦੀ ਲੜਕੀ ਜਿਹੜੀ ਕੀ ਹੈ ਭੱਜ ਜਾਂਦੀ ਹੈ ਦੂਜਾ ਵਿਆਹ ਕਰਨ ਤੇ। ਉਹ ਜਦੋਂ ਕਿ ਉਸ ਨਾਲ ਗੱਲਬਾਤ ਹੁੰਦੀ ਹੈ, ਉਸ ਨੂੰ ਕੋਰਟ ਦੇ ਵਿੱਚ ਲਿਆ ਜਾਂਦਾ, ਉਸ ਨੂੰ ਗੱਲਬਾਤ ਹੁੰਦੀ ਹੈ ਉਸ ਨਾਲ ਤੇ ਉਹਨੂੰ ਕਿਹਾ ਜਾਂਦਾ ਕਿ ਮੈਂ ਤੁਹਾਡੀ ਕੁੜੀ ਕੋਰਟ 'ਚ ਛੱਡ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਵਿਵਾਹ ਹਾਈ ਵੋਲਟੇਜ ਹੰਗਾਮਾ ਹੁੰਦਾ ਹੈ ਮਾਨਯੋਗ ਅਦਾਲਤ ਦੇ ਅੰਦਰ। ਤੇ ਹੁਣ ਤਸਵੀਰ ਤੇ ਹੁਣ ਗੱਲਬਾਤ ਕਰਦੇ ਹਾਂ ਵੱਡੇ ਅਧਿਕਾਰੀ ਨਾਲ ਅਸਲ ਦੇ ਮਾਮਲੇ 'ਚ ਕੀ ਹੈ। ਜੀ ਸਰ, ਕੀ ਮਾਮਲਾ ਕੀ ਹੈ?
ਅੱਜ ਇੱਥੇ ਇੱਕ ਲੜਕੀ ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਜ ਸਾਹਿਬ ਦੇ, ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ, ਉਹਨਾਂ ਦੇ ਕੁਝ ਆਰੋਪ ਸੀਗੇ, ਉਹ ਇਸ ਦਾ ਵਿਰੋਧ ਕਰ ਰਹੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਪਲੱਸ ਥੋੜਾ ਇੰਟਰ ਰਿਲੀਜਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ। ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲਿੱਤਾ ਜਾ ਸਕਦਾ and this is not the right way to go about it. Legally ਜੋ ਤੁਸੀਂ ਆਪਣਾ ਪ੍ਰੈਜ਼ੈਂਟ ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਵੈ, ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁੱਟ ਅਪ ਕਰ ਸਕਦੇ ਹੋ। ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ and everything was settled out.
Sir, ਪਰਿਵਾਰ ਦੇ ਵੱਲੋਂ ਆਰੋਪ ਲਾਏ ਜਾ ਰਹੇ ਕਿ ਲੜਕੀ ਨੂੰ ਭਜਾਇਆ ਕਿ ਲੈ ਕੇ ਗਿਆ ਹੈ।
ਜੋ ਆਰੋਪ ਨੇ ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ। ਹਲੇ ਸਿਰਫ ਆਰੋਪ, ਇਹ ਜਿਹੜੇ ਵੀ ਆਰੋਪ ਹੈ, ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਸੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਰਾਈਜ਼ ਹੋਣ ਦੀਏ, ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ। ਜੋ ਵੀ ਐਲੀਗੇਸ਼ਨ ਨੇ ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ।
ਸਰ, ਮੁੰਡੇ ਵਾਲੇ ਤੇ ਕੁੜੀ ਵਾਲੇ ਆਮਣੇ ਸਾਹਮਣੇ ਵੀ ਹੋ ਗਏ ਸੀ, ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ?
ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ। ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਈਜ਼ ਹੋਣ ਦਿੱਤੀ and the situation was control.
Sir, ਜਦੋਂ ਪਰਿਵਾਰ ਬਾਹਰ ਆਇਆ, ਉਹਨਾਂ ਨੇ ਕਿਹਾ ਕਿ ਪੁਲਿਸ ਨੇ ਡੰਡੇ ਵਗੈਰਾ ਮਾਰੇ।
ਉਹ ਜੋ ਵੀ ਐਲੀਗੇਸ਼ਨਸ ਨੇ ਕੋਰਟ 'ਚ ਬਹੁਤ ਕੈਮਰਾਜ਼ ਨਾਲ ਕਵਰਡ ਹੈ ਜੀ। ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿੱਚ ਲਿਆਉਂਦਾ, ਕੋਈ ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ, ਸਾਰੀ ਕੈਮਰਾਜ਼ 'ਚ ਕਵਰਡ ਹੈ। ਅਸੀਂ ਉਹਨਾਂ ਨੂੰ ਕਿਹਾ ਜੋ ਵੀ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਦਿੱਤਾ, ਤੁਸੀਂ ਬਿਲਕੁਲ ਕੰਪਲੇਂਟ ਦਿਓ, we'll verify all the CCTV footage. ਜੇ ਸਾਨੂੰ ਫਿਰ ਵੀ ਕੋਈ ਲੱਗਦਾ ਤਾਂ we'll take due action.
ਕੋਈ ਡਿਟੇਨ ਵੀ ਕੀਤਾ ਗਿਆ ਕਿਸੇ ਨੂੰ ਸਰ?
ਹਾਂਜੀ, ਨਹੀਂ ਜੀ, ਕੋਈ ਡਿਟੈਂਸ਼ਨ 'ਚ ਨਹੀਂ ਹੈ।
ਕੁੜੀ ਮੁੰਡੇ ਕਿੱਥੇ?
ਕੁੜੀ ਮੁੰਡੇ ਦੀ ਮੈਂ ਲੋਕੇਸ਼ਨ ਡਿਸਕਲੋਜ਼ ਨਹੀਂ ਕਰਾਂਗੇ ਜੀ, for obvious reasons. Thank you.
ਹਾਲਾਂਕਿ ਕੋਈ ਵੀ ਮਾਮਲੇ ਦੀ ਜਾਣਕਾਰੀ ਹਜੇ ਤੱਕ ਨਹੀਂ ਪਤਾ ਲੱਗ ਪਾ ਰਹੀ ਕਿ ਲੜਕੀ ਦੇ ਪਿਤਾ ਦੇ ਕਿਸ ਚੀਜ਼ ਦੇ ਨਾਲ ਜਿਹੜਾ ਕੀ ਹੈ ਵਾਰ ਹੋਇਆ ਵਾ। ਇਹ ਤਸਵੀਰਾਂ ਨੇ Ludhiana ਕੰਪਲੈਕਸ ਕੋਰਟ ਦੀਆਂ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਇੱਥੇ ਤੈਨਾਤ ਨੇ। ਹਾਲਾਂਕਿ ਹਾਈ ਵੋਲਟੇਜ ਹੰਗਾਮਾ ਹੁੰਦਾ ਵੈ Ludhiana ਕੰਪਲੈਕਸ ਕੋਰਟ ਦੇ ਅੰਦਰ। ਦੱਸਿਆ ਜਾ ਰਿਹਾ ਹੈ ਕਿ ਕੁੜੀ ਮੁੰਡਾ ਵਿਆਹ ਕਰਵਾਉਣ ਆਏ ਸੀਗੇ ਤੇ ਉਸ ਨੂੰ ਲੈ ਕੇ ਹੀ ਜਿਹੜਾ ਕੀ ਹੈ ਹੰਗਾਮਾ ਹੁੰਦਾ ਵੈ ਤੇ ਕੁੜੀ ਦੇ ਪਿਤਾ ਦੇ ਜਿਹੜੀ ਕੀ ਹੈ ਗੰਭੀਰ ਜਿਹੜੀਆਂ ਸੱਟਾਂ ਜਿਹੜੀਆਂ ਲੱਗੀਆਂ ਨੇ, ਉਸ ਨੂੰ ਜਿਹੜਾ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਦਾਖਲ ਕਰਾਉਣ ਲਈ ਲੈ ਕੇ ਗਏ ਨੇ ਤੇ ਹੁਣ ਵੱਡੇ ਅਧਿਕਾਰੀ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਅਸਲ ਦੇ ਵਿੱਚ ਮਾਮਲਾ ਹੈ।